ਮਾਰੂ ਵਾਰ ਮਹਿਲਾ ਪੰਜਵਾਂ। ਦੱਖਣੀ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਚਉ ਸੱਜਣ ਮੈਂਡਿਆ ਦੇਈ ਸਿਸ ਉਤਾਰ। ਨੈਣ ਮਹਿੰਜੇ ਤਰਸਦੇ ਕਦ ਪੱਸੀ ਦੀਦਾਰ। ਮਹਿਲਾ ਪੰਜਵਾਂ। ਨਿਹੀ ਮਹਿੰਜਾ ਤਉ ਨਾਲ ਬਿਆ ਨੇਹ ਕੂੜਾ ਵੇ ਡੇਖ। ਕੱਪੜ ਭੋਗ ਡਰਾਵਣੇ ਜਿਚਰ ਪਿਰੀ ਨਾ ਡੇਖ। ਮਹਿਲਾ ਪੰਜਵਾਂ। ਉੱਠੀ ਝਾਲੂ ਕੰਤੜੇ ਹਉ ਪੱਸੀ ਤਉ ਦੀਦਾਰ। ਕਾਜਲ ਹਾਰ ਤਮੋਲ ਰਸ ਬਿਨ ਪੱਸੇ ਹਬ ਰਸ ਛਾਰ। ਪੌੜੀ। ਤੂੰ ਸੱਚਾ ਸਾਹਿਬ ਸੱਚ, ਸੱਚ ਸਭ ਧਾਰਿਆ। ਗੁਰਮੁਖ ਕੀਤੋ ਥਾਟ ਸਿਰਜ ਸੰਸਾਰਿਆ। ਹਰ ਆਗਿਆ ਹੋਏ ਵੇਦ ਪਾਪ ਪੁੰਨ ਵਿਚਾਰਿਆ। ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਵਿਸਥਾਰਿਆ। ਨਵਖੰਡ ਪ੍ਰਿਥਮੀ ਸਾਜ ਹਰ ਰੰਗ ਸਵਾਰਿਆ। ਵੇਕੀ ਜੰਤ ਉਪਾਏ ਅੰਤਰ ਕਲ ਧਾਰਿਆ। ਤੇਰਾ ਅੰਤ ਨਾ ਜਾਣੈ ਕੋਏ ਸੱਚ ਸਿਰਜਣਹਾਰਿਆ। ਤੂੰ ਜਾਣੈ ਸਭ ਬਿਧ ਆਪ ਗੁਰਮੁਖ ਨਿਸਤਾਰਿਆ। ਦੱਖਣੀ ਮਹਿਲਾ ਪੰਜਵਾਂ। ਜੇ ਤੂੰ ਮਿੱਤਰ ਅਸਾਢੜਾ ਹਿਕ ਪੋਰੀ ਨਾ ਵੇਛੋੜ। ਜੀਉ ਮਹਿੰਜਾ ਤੋ ਮੋਹਿਆ ਕਦ ਪੱਸੀ ਜਾਨੀ ਤੋਹਿ। ਮਹਿਲਾ ਪੰਜਵਾਂ। ਦੁਰਜਨ ਤੂੰ ਜਲ ਪਹਾੜੀ ਵਿਛੋੜੇ ਮਰ ਜਾ। ਕੰਤਾ ਤੂੰ ਸੌ ਸੇਜੜੀ ਮੈਂਡਾ ਹੱਬੋ ਦੁਖ ਉਲਾਹ। ਮਹਿਲਾ ਪੰਜਵਾਂ। ਦੁਰਜਨ ਦੂਜਾ ਭਾਉ ਹੈ ਵਿਛੋੜਾ ਹਉਮੈ ਰੋਗ। ਸੱਜਣ ਸੱਚਾ ਪਾਤਸ਼ਾਹ ਜਿਸ ਮਿਲ ਕੀਚੈ ਭੋਗ। ਪੌੜੀ। ਤੂੰ ਅਗੰਮ ਦਇਆਲ ਬੇਅੰਤ ਤੇਰੀ ਕੀਮਤ ਕਹੈ ਕੌਣ। ਤੁਧ ਸਿਰਜਿਆ ਸਭ ਸੰਸਾਰ ਤੂੰ ਨਾਇਕ ਸਗਲ ਪੌਣ। ਤੇਰੀ ਕੁਦਰਤ ਕੋਇ ਨਾ ਜਾਣੈ ਮੇਰੇ ਠਾਕੁਰ ਸਗਲ ਰੌਣ। ਤੁਧ ਅੱਪੜ ਕੋਇ ਨਾ ਸਕੈ ਤੂੰ ਅਬਿਨਾਸ਼ੀ ਜਗ ਉਧਰਨ।
ਤੁਧ ਥਾਪੇ ਚਾਰੇ ਜੁਗ, ਤੂੰ ਕਰਤਾ ਸਗਲ ਧਰਨ। ਤੁਧ ਆਵਣ ਜਾਣਾ ਕੀਆ, ਤੁਧ ਲੇਪ ਨ ਲੱਗੈ ਤ੍ਰਿਣ। ਜਿਸ ਹੋਵੈ ਆਪ ਦਇਆਲ, ਤਿਸ ਲਾਵੈ ਸਤਿਗੁਰ ਚਰਨ। ਤੂੰ ਹੋਰ ਤੋ ਉਪਾਇ ਨ ਲੱਭਹੀ, ਅਬਿਨਾਸ਼ੀ ਸ੍ਰਿਸ਼ਟ ਕਰਨ। ਦਖਣੇ ਮਹਿਲਾ ਪੰਜਵਾਂ। ਜੇ ਤੂੰ ਵਤੈ ਅੰਗਣੇ, ਹਬ ਧਰਤ ਸੁਹਾਵੀ ਹੋਏ। ਹਿੱਕ ਸਕੰਤੈ ਬਾਹਰੀ, ਮੈਂਡੀ ਵਾਤ ਨ ਪੁੱਛੈ ਕੋਏ। ਮਹਿਲਾ ਪੰਜਵਾਂ। ਹੱਬੇ ਟੋਲ ਸੁਹਾਵਣੇ, ਸ਼ਹਿ ਬੈਠਾ ਅੰਗਣ ਮੱਲ। ਪਹੀ ਨ ਵੰਜੈ ਬਿਰਥੜਾ, ਜੋ ਘਰ ਆਵੈ ਚੱਲ। ਮਹਿਲਾ ਪੰਜਵਾਂ। ਸੇਜ ਵਿਛਾਈ ਕੰਤ ਕੂ, ਕੀਆ ਹਬ ਸ਼ਿੰਗਾਰ। ਇਤੀ ਮੰਝ ਨਾ ਸਮਾਵਈ, ਜੇ ਗਲ ਪੈਰਾਂ ਹਾਰ। ਪੌੜੀ। ਤੂੰ ਪਾਰਬ੍ਰਹਮ ਪਰਮੇਸ਼ਰ, ਜੋਨ ਨਾ ਆਵਹੀ। ਤੂੰ ਹੁਕਮੀ ਸਾਜੈ ਸ੍ਰਿਸ਼ਟ, ਸਾਜ ਸਮਾਵਹੀ। ਤੇਰਾ ਰੂਪ ਨ ਜਾਈ ਲਖਿਆ, ਕਿਉ ਤੁਝੈ ਧਿਆਵਹੀ। ਤੂੰ ਸਭ ਮਹਿ ਵਰਤੈ ਆਪ, ਕੁਦਰਤ ਦੇਖਾਵਹੀ। ਤੇਰੀ ਭਗਤ ਭਰੇ ਭੰਡਾਰ, ਤੋਟ ਨਾ ਆਵਹੀ। ਏ ਰਤਨ ਜਵੇਹਰ ਲਾਲ, ਕੀਮ ਨਾ ਪਾਵਹੀ। ਜਿਸ ਹੋਵੈ ਆਪ ਦਇਆਲ, ਤਿਸ ਸਤਿਗੁਰ ਸੇਵਾ ਲਾਵਹੀ। ਤਿਸ ਕਦੇ ਨ ਆਵੈ ਤੋਟ, ਜੋ ਹਰ ਗੁਣ ਗਾਵਹੀ। ਦਖਣੇ ਮਹਿਲਾ ਪੰਜਵਾਂ। ਜਾਂ ਮੂੰ ਪੱਸੀ ਹਠ, ਮੈਂ ਪਿਰੀ ਮਹਿੰਜੈ ਨਾਲ। ਹੱਬੇ ਦੁਖ ਉਲਾਹਿਅਮ, ਨਾਨਕ ਨਦਰ ਨਿਹਾਲ। ਮਹਿਲਾ ਪੰਜਵਾਂ। ਨਾਨਕ ਬੈਠਾ ਭਖੇ ਵਾਉ, ਲੰਮੇ ਸੇਵੈ ਦਰ ਖੜਾ। ਪਿਰੀਏ ਤੂੰ ਜਾਣ ਮਹਿੰਜਾ ਸਾਉ, ਜੋਈ ਸਾਈਂ ਮੁਖੜਾ। ਮਹਿਲਾ ਪੰਜਵਾਂ। ਕਿਆ ਗਾਲਾਇਓ ਪੂਛ, ਪਰ ਵੇਲ ਨ ਜੋਹੇ ਕੰਤ ਤੂੰ। ਨਾਨਕ ਫੁੱਲਾਂ ਸੰਧੀ ਵਾੜ, ਖਿੜਿਆ ਹੱਬ ਸੰਸਾਰ ਜਿਉ। ਪੌੜੀ। ਸੁਘੜ ਸੁਜਾਨ ਸਰੂਪ ਤੂੰ, ਸਭ ਮਹਿ ਵਰਤੰਤਾ। ਤੂੰ ਆਪੇ ਠਾਕੁਰ ਸੇਵਕੋ, ਆਪੇ ਪੂਜੰਤਾ।
ਦਾਨਾ ਬੀਨਾ ਆਪ ਤੂੰ, ਆਪੇ ਸਤਵੰਤਾ। ਜਤੀ ਸਤੀ ਪ੍ਰਭ ਨਿਰਮਲਾ, ਮੇਰੇ ਹਰ ਭਗਵੰਤਾ। ਸਭ ਬ੍ਰਹਮ ਪਸਾਰ ਪਸਾਰਿਓ, ਆਪੇ ਖੇਲੰਤਾ। ਇਹ ਆਵਾਗਵਨ ਰਚਾਇਓ, ਕਰ ਚੋਜ ਦਿਖੰਤਾ। ਤਿਸ ਬਹੁੜ ਗਰਭ ਨਾ ਪਾਵਹੀ, ਜਿਸ ਦੇਵੈ ਗੁਰਮੰਤਾ। ਜਿਉ ਆਪ ਚਲਾਵੈ ਤਿਉ ਚੱਲਦੇ, ਕਿਛ ਵਸ ਨ ਜੰਤਾ। ਦੱਖਣੇ ਮਹਿਲਾ ਪੰਜਵਾਂ। ਕੁਰੀਏ ਕੁਰੀਏ ਵਹਿੰਦਿਆ, ਤਲ ਗਾੜਾ ਮਹਿ ਰੇਰ। ਵੇਖੇ ਛਿੱਟੜ ਥੀਵੰਦੋ, ਜਾਮ ਖਿਸੰਦੋ ਪੇਰ। ਮਹਿਲਾ ਪੰਜਵਾਂ। ਸਚ ਜਾਣੈ ਕੱਚ ਵਹਿੰਦਿਓ, ਤੂੰ ਆਗੂ ਆਗੇ ਸਲਵੇਂ। ਨਾਨਕ ਆਤਛੜੀ ਮੰਝ ਨੈਣੂ, ਬਿਆ ਢਲ ਪੱਬਣ ਜਿਉ ਜੁੰਮਿਓ। ਮਹਿਲਾ ਪੰਜਵਾਂ। ਭੋਰੇ ਭੋਰੇ ਰੂੜੇ ਸੇ ਵੇਂਦੇ ਆਲਖ, ਮੁੱਦਤ ਪਈ ਚਿਰਾਣੀਆ, ਫਿਰ ਕਡੂ ਆਵੈ ਰੁੱਤ। ਪੌੜੀ। ਤੁਧ ਰੂਪ ਨਾ ਰੇਖਿਆ ਜਾਤ, ਤੂੰ ਵਰਨਾ ਬਾਰਾ। ਇਹ ਮਾਣਸ ਜਾਣੈ ਦੂਰ, ਤੂੰ ਵਰਤੈ ਜ਼ਾਹਰਾ। ਤੂੰ ਸਭ ਘਟ ਭੋਗੈ ਆਪ, ਤੁਧ ਲੇਪ ਨਾ ਲਾਰਾ। ਤੂੰ ਪੁਰਖ ਅਨੰਦੀ ਅਨੰਤ, ਸਭ ਜੋਤ ਸਮਾਰਾ। ਤੂੰ ਸਭ ਦੇਵਾਂ ਮਹਿ ਦੇਵ, ਵਿਧਾਤੇ ਨਰਹਰਾ। ਕਿਆ ਆਰਾਧੇ ਜਿਹਵਾ ਇੱਕ, ਤੂੰ ਅਬਿਨਾਸ਼ੀ ਅਪਰਪਰਾ। ਜਿਸ ਮੇਲੈ ਸਤਿਗੁਰ ਆਪ, ਤਿਸ ਕੇ ਸਭ ਕੁਲ ਤਰਾ। ਸੇਵਕ ਸਭ ਕਰਦੇ ਸੇਵ, ਦਰ ਨਾਨਕ ਜਨ ਤੇਰਾ। ਦੱਖਣੇ ਮਹਿਲਾ ਪੰਜਵਾਂ। ਗਹਿਡੜਾ ਤ੍ਰਿਣ ਛਾਇਆ, ਗਾਫਲ ਜਲਿਓ ਭਾ। ਜਿਨਾ ਭਾਗ ਮਥਾੜੈ, ਤਿਨ ਉਸਤਾਦ ਪਨਾਹ। ਮਹਿਲਾ ਪੰਜਵਾਂ। ਨਾਨਕ ਪੀਠਾ ਪਕਾ ਸਾਜਿਆ, ਧਰਿਆ ਆਣ ਮੌਜੂਦ। ਬਾਝੋਂ ਸਤਿਗੁਰ ਆਪਣੇ, ਬੈਠਾ ਝਾਕ ਦਰੂਦ। ਮਹਿਲਾ ਪੰਜਵਾਂ। ਨਾਨਕ ਭੁਸਰੀਆਂ ਪਕਾਈਆਂ, ਪਾਈਆਂ ਥਾਲੈ ਮਾਹਿ। ਜਿਨੀ ਗੁਰੂ ਮਨਾਇਆ, ਰਜ ਰਜ ਸੇਈ ਖਾਹਿ। ਪੌੜੀ। ਤੁਧ ਜਗ ਮੈਂ ਖੇਲ ਰਚਾਇਆ, ਵਿੱਚ ਹਉਮੈ ਪਾਈਆ। ਏਕ ਮੰਦਰ ਪੰਚ ਚੋਰ ਹੈ, ਨਿਤ ਕਰੈ ਬੁਰਿਆਈਆਂ। 10 ਨਾਰੀ ਇਕ ਪੁਰਖ ਕਰ, ਦਸੇ ਸਾਧ ਲੁਭਾਈਆਂ। ਏਨ ਮਾਇਆ ਮੋਹਣੀ ਮੋਹੀਆ, ਨਿਤ ਫਿਰੈ ਭਰਮਾਈਆਂ। ਹਾਠਾਂ ਦੋਵੇਂ ਕੀਤਿਓ, ਸ਼ਿਵ ਸ਼ਕਤ ਵਰਤਾਈਆ। ਸ਼ਿਵ ਅੱਗੇ ਸ਼ਕਤੀ ਹਾਰਿਆ, ਏਵੈਂ ਹਰ ਪਾਈਆ। ਇਕ ਵਿੱਚੋਂ ਹੀ ਤੁਧ ਰਖਿਆ, ਜੋ ਸਤਸੰਗ ਮਿਲਾਈਆ। ਜਲ ਵਿੱਚੋਂ ਬਿੰਬ ਉਠਾ ਲਿਓ, ਜਲ ਮਾਹੇ ਸਮਾਈਆ। ਦੱਖਣੇ ਮਹਿਲਾ ਪੰਜਵਾਂ। ਆਗਾਹ ਕੂ ਤਰਾਂਗ, ਪਿੱਛਾ ਫੇਰ ਨਾ ਮੋਡੜਾ। ਨਾਨਕ ਸਿਝ ਅਵੇਹਾ ਵਾਰ, ਬਹੁੜ ਨ ਹੋਵੀ ਜਨਮੜਾ। ਮਹਿਲਾ ਪੰਜਵਾਂ। ਸੱਜਣ ਮੈਂਡਾ ਚਾਈਆ, ਹੱਬ ਕਹੀ ਦਾ ਮਿੱਤ। ਹੱਬੇ ਜਾਣਨ ਆਪਣਾ, ਕਹੀ ਨਾ ਠਾਹੇ ਚਿੱਤ। ਮਹਿਲਾ ਪੰਜਵਾਂ। ਗੁਜੜਾ ਲੱਧਮ ਲਾਲ, ਮੱਥੈ ਹੀ ਪ੍ਰਗਟ ਥਿਆ। ਸੋਈ ਸੁਹਾਵਾ ਥਾਨ, ਜਿਥੈ ਪ੍ਰਿਏ ਨਾਨਕ ਜੀ ਤੂੰ ਉਠਿਆ। ਪੌੜੀ। ਜਾਂ ਤੂੰ ਮੇਰੇ ਵੱਲ ਹੈ, ਤਾਂ ਕਿਆ ਮੁਸ਼ੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ। ਲਖਮੀ ਤੋਟ ਨ ਆਵਈ, ਖਾਏ ਖਰਚ ਰਹੰਦਾ। ਲੱਖ 84 ਮੇਦਨੀ, ਸਭ ਸੇਵ ਕਰੰਦਾ। ਏ ਵੈਰੀ ਮਿੱਤਰ ਸਭ ਕੀਤਿਆ, ਨਾ ਮੰਗੈ ਮੰਦਾ। ਲੇਖਾ ਕੋਇ ਨ ਪੁੱਛਈ, ਜਾਂ ਹਰ ਬਖਸ਼ੰਦਾ। ਆਨੰਦ ਭਇਆ ਸੁਖ ਪਾਇਆ, ਮਿਲ ਗੁਰ ਗੋਵਿੰਦਾ। ਸਭੇ ਕਾਜ ਸਵਾਰਿਆ, ਜਾਂ ਤੁਧ ਭਾਵੰਦਾ। ਦੱਖਣੇ ਮਹਿਲਾ ਪੰਜਵਾਂ। ਦੇਖਣ ਕੂ ਮੁਸ਼ਤਾਕ, ਮੁਖ ਕੇ ਜਿਹਾ ਤਉ ਧਣੀ। ਫਿਰਦਾ ਕਿਤੈ ਹਾਲ, ਜਾਂ ਡਿਠਮ ਤਾਂ ਮਨ ਤਰਾਪਿਆ। ਮਹਿਲਾ ਪੰਜਵਾਂ। ਦੁਖੀਆ ਦਰਦ ਘਣੇ, ਵੇਦਨ ਜਾਣੇ ਤੂੰ ਧਣੀ। ਜਾਣਾ ਲੱਖ ਭਵੇਂ, ਪਿਰੀ ਡਿਖੰਦੋ ਤਾਂ ਜੀਵਸਾਂ। ਮਹਿਲਾ ਪੰਜਵਾਂ। ਢਹਿੰਦੀ ਜਾਏ ਕਰਾਰ, ਵੈਣ ਵਹੰਦੇ ਮੈਂ ਡਿਠਿਆ। ਸੇਈ ਰਹੇ ਅਮਾਣ, ਜਿਨ੍ਹਾਂ ਸਤਿਗੁਰ ਭੇਟਿਆ। ਪੌੜੀ। ਜਿਸ ਜਨ ਤੇਰੀ ਭੁੱਖ ਹੈ, ਤਿਸ ਦੁਖ ਨਾ ਵਿਆਪੈ। ਜਿਨ ਜਨ ਗੁਰਮੁਖ ਬੁਝਿਆ, ਸੋ ਚਹੁ ਕੁੰਡੀ ਜਾਪੈ। ਜੋ ਨਰ ਉਸ ਕੀ ਸ਼ਰਣੀ ਪਰੈ, ਤਿਸ ਕੰਬੈ ਪਾਪੈ। ਜਨਮ ਜਨਮ ਕੀ ਮਲ ਉਤਰੈ, ਗੁਰ ਧੂੜੀ ਨਾਪੈ। ਜਿਨ ਹਰ ਭਾਣਾ ਮੰਨਿਆ, ਤਿਸ ਸੋਗ ਨਾ ਸੰਤਾਪੈ। ਹਰ ਜੀਉ ਤੂੰ ਸਭਨਾ ਕਾ ਮਿੱਤ ਹੈ, ਸਭ ਜਾਣੈ ਆਪੈ। ਐਸੀ ਸ਼ੋਭਾ ਜਨੈ ਕੀ, ਜੇਵਡ ਹਰ ਪ੍ਰਤਾਪੈ। ਸਭ ਅੰਤਰ ਜਨ ਵਰਤਾਇਆ, ਹਰ ਜਨ ਤੇ ਜਾਪੈ।
ਦੱਖਣੇ ਮਹਿਲਾ ਪੰਜਵਾਂ। ਜਿਨ੍ਹਾਂ ਪਿਛੈ ਹਉ ਗਈ, ਸੇ ਮੈਂ ਪਿਛੈ ਭੀ ਰਵਿਆਸ। ਜਿਨ੍ਹਾਂ ਕੀ ਮੈਂ ਆਸੜੀ, ਤਿਨ੍ਹਾਂ ਮਹਿੰਜੀ ਆਸ। ਮਹਿਲਾ ਪੰਜਵਾਂ। ਗਿੱਲੀ ਗਿੱਲੀ ਰੋਡੜੀ, ਧੌਂਦੀ ਭਵ ਭਵ ਆਏ। ਜੋ ਬੈਠੇ ਸੇ ਫਾਥਿਆ, ਉਬਰੇ ਭਾਗ ਮਥਾਏ। ਮਹਿਲਾ ਪੰਜਵਾਂ। ਡਿਠਾ ਹੱਬ ਮੰਜਾਹਿ, ਖਾਲੀ ਕੋਇ ਨਾ ਜਾਣੀਐ, ਤੈਂ ਸਖੀ ਭਾਗ ਮਥਾਹਿ, ਜਿਨੀ ਮੇਰਾ ਸੱਜਣ ਰਾਵਿਆ। ਪੌੜੀ। ਹਉ ਢਾਡੀ ਦਰ ਗੁਣ ਗਾਵੰਦਾ, ਜੇ ਹਰ ਪ੍ਰਭ ਭਾਵੈ। ਪ੍ਰਭ ਮੇਰਾ ਥਿਰ ਥਾਵਰੀ, ਹੋਰ ਆਵੈ ਜਾਵੈ। ਸੋ ਮੰਗਾਂ ਦਾਨ ਗੁਸਾਈਆਂ, ਜਿਤ ਭੁਖ ਲਹੈ ਜਾਵੈ। ਪ੍ਰਭ ਜੀਓ ਦੇਵੋ ਦਰਸ਼ਨ ਆਪਣਾ, ਜਿਤ ਢਾਡੀ ਤ੍ਰਿਪਤਾਵੈ। ਅਰਦਾਸ ਸੁਣੀ ਦਾਤਾਰ ਪ੍ਰਭ, ਢਾਡੀ ਕੋ ਮਹਿਲ ਬੁਲਾਵੈ। ਪ੍ਰਭ ਦੇਖਦਿਆਂ ਦੁਖ ਭੁਖ ਗਈ, ਢਾਡੀ ਕੋ ਮੰਗਣ ਚਿਤ ਨ ਆਵੈ। ਸਭੇ ਇੱਛਾ ਪੂਰੀਆਂ, ਲਗ ਪ੍ਰਭ ਕੈ ਪਾਵੈ। ਹਉ ਨਿਰਗੁਣ ਢਾਡੀ ਬਖਸ਼ਿਓਨ, ਪ੍ਰਭ ਪੁਰਖ ਵੇਦਾਵੈ। ਦੱਖਣੇ ਮਹਿਲਾ ਪੰਜਵਾਂ। ਜਾਂ ਛੁੱਟੇ ਤਾਂ ਖਾਕ, ਤੂੰ ਸੁੰਞੀ ਕੰਤ ਨਾ ਜਾਣਹੀ। ਦੁਰਜਨ ਸੇਤੀ ਨੇਹ, ਤੂੰ ਕੈ ਗੁਣ ਹਰ ਰੰਗ ਮਾਣਹੀ। ਮਹਿਲਾ ਪੰਜਵਾਂ। ਨਾਨਕ ਜਿਸ ਬਿਨ ਘੜੀ ਨਾ ਜੀਵਣਾ, ਵਿਸਰੇ ਸਰੈ ਨਾ ਬਿੰਦ। ਤਿਸ ਸਿਉ ਕਿਉ ਮਨ ਰੂਸੀਐ, ਜਿਸੈ ਹਮਾਰੀ ਚਿੰਦ। ਮਹਿਲਾ ਪੰਜਵਾਂ। ਰਤੇ ਰੰਗ ਪਾਰਬ੍ਰਹਮ ਕੈ, ਮਨ ਤਨ ਅਤ ਗੁਲਾਲ। ਨਾਨਕ ਵਿਣ ਨਾਵੈ ਆਲੂਦਿਆ, ਜਿਤੀ ਹੋਰ ਖਿਆਲ। ਪੌੜੀ। ਹਰ ਜੀਓ ਜਾਂ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਭਉਜਲ ਪਾਰ ਲੰਘਾਇਆ, ਜਿੱਤਾ ਪਾਵਾੜਾ। ਗੁਰਮਤਿ ਸਭ ਰਸ ਭੋਗਦਾ, ਵੱਡਾ ਆਖਾੜਾ। ਸਭ ਇੰਦਰੀਆਂ ਵਸ ਕਰ ਦਿੱਤੀਓ, ਸਤਵੰਤਾ ਸਾੜਾ।
ਜਿਤ ਲਾਇਨ ਤਿੱਤੈ ਲਗਦੀਆਂ, ਨਾ ਖਿੰਜੋ ਤਾੜਾ। ਜੋ ਇੱਛੀ ਸੋ ਫਲ ਪਾਏਂਦਾ, ਗੁਰ ਅੰਦਰ ਵਾੜਾ। ਗੁਰ ਨਾਨਕ ਤੁਠਾ ਪਾਏ ਰਹੋ, ਹਰ ਵਸਦਾ ਨੇੜਾ। ਦੱਖਣੇ ਮਹਿਲਾ ਪੰਜਵਾਂ। ਜਾ ਮੂੰ ਆਵੈ ਚਿਤ ਤੂੰ, ਤਾਂ ਹੱਬੇ ਸੁਖ ਲਹਾਉ। ਨਾਨਕ ਮਨ ਹੀ ਮੰਝ ਰੰਗਾਵਲਾ, ਪਿਰੀ ਤਹਿੰਜਾ ਨਾਉ। ਮਹਿਲਾ ਪੰਜਵਾਂ। ਕੱਪੜ ਭੋਗ ਵਿਕਾਰ, ਏ ਹੱਬੇ ਹੀ ਛਾਰ। ਖਾਕ ਲੋੜੇਂਦਾ ਤਨ ਖੇਹ, ਜੋ ਰਤੇ ਦੀਦਾਰ। ਮਹਿਲਾ ਪੰਜਵਾਂ। ਕਿਆ ਤੱਕੈ ਬਿਆਪਾਸ, ਕਰ ਹੀਅੜੇ ਹਿੱਕ ਆਧਾਰ। ਥੀਓ ਸੰਤਨ ਕੀ ਰੇਣ, ਜਿਤ ਲੱਭੀ ਸੁਖ ਦਾਤਾਰ। ਪੌੜੀ। ਵਿਣ ਕਰਮਾ ਹਰ ਜੀਉ ਨਾ ਪਾਈਐ, ਬਿਨ ਸਤਿਗੁਰ ਮਨੁਆ ਨਾ ਲੱਗੈ। ਧਰਮ ਧੀਰਾ ਕਲ ਅੰਦਰ, ਏ ਪਾਪੀ ਮੂਲ ਨਾ ਤੱਗੈ। ਐ ਕਰ ਕਰੇ ਸੋ ਐ ਕਰ ਪਾਏ, ਇਕ ਘੜੀ ਮੋਹਤ ਨਾ ਲੱਗੈ। ਚਾਰੇ ਜੁਗ ਮੈਂ ਸੋਧਿਆ, ਵਿਣ ਸੰਗਤ ਅਹੰਕਾਰ ਨਾ ਭੱਗੈ। ਹਉਮੈ ਮੂਲ ਨਾ ਛੁਟਈ, ਵਿਣ ਸਾਧੂ ਸਤ ਸੰਗੈ। ਤਿਚਰ ਥਾਹ ਨਾ ਪਾਵਈ, ਜਿਚਰ ਸਾਹਿਬ ਸਿਉ ਮਨ ਭੰਗੈ। ਜਿਨ ਜਨ ਗੁਰਮੁਖ ਸੇਵਿਆ, ਤਿਸ ਘਰ ਦੀਬਾਣ ਅਭੱਗੈ। ਹਰ ਕਿਰਪਾ ਤੇ ਸੁਖ ਪਾਇਆ, ਗੁਰ ਸਤਿਗੁਰ ਚਰਣੀ ਲੱਗੈ।